ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਚਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹ। ਰੂਪ ਰੰਗ ਅਰ ਰੇਖ ਭੇਖ ਕੋਊ ਕਹਿ ਨਾ ਸਕਤ ਕਿਹ। ਅਚਲ ਮੂਰਤ ਅਨਭਉ ਪ੍ਰਕਾਸ ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਨ ਸਾਹਿ ਸਾਹਾਨ ਗਣੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿਤ। ਤੁਐ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਇ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਇ। ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਇ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਪਹਿਲਾ। ਨਾਨਕ ਫਿੱਕੈ ਬੋਲਿਐ ਤਨ ਮਨ ਫਿੱਕਾ ਹੋਏ। ਫਿੱਕੋ ਫਿੱਕਾ ਸੱਦੀਐ ਫਿੱਕੇ ਫਿੱਕੀ ਸੋਏ। ਫਿੱਕਾ ਦਰਗਹਿ ਸੱਟੀਐ ਮੋਹਿ ਥੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ ਭਾਣਾ ਲਹੈ ਸਜਾਏ। ਨਾਨਕ ਫਿੱਕੈ ਬੋਲਿਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸੱਚੇ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚੇ ਸਤਿਗੁਰੂ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰਸੰਗਤ ਜੀਓ, ਆਪ ਜੀ ਸੁੰਦਰ ਦੀਵਾਨਾਂ ਅੰਦਰ ਗੁਰਬਾਣੀ ਜੀ ਕੇ ਕੀਰਤਨ ਸਰਵਣ ਕਰ ਰਹੇ ਸੀ। ਮਹਾਰਾਜ ਜੀ ਨੇ ਕਿਰਪਾ ਕਰਕੇ ਆਸਾ ਕੀ ਵਾਰ ਦੀ ਲੜੀਵਾਰ ਕਥਾ ਵਿਚਾਰ ਜੋ ਪਿਛਲੇ ਸਮੇਂ ਤੋਂ ਆਪਾਂ ਸਰਵਣ ਕਰਦੇ ਆ ਰਹੇ ਹਾਂ, 2 ਸਾਲ ਦੇ ਕਰੀਬ ਸਮਾਂ ਹੋ ਚੁੱਕਾ ਹੈ। ਮਹਾਰਾਜ ਜੀ ਨੇ ਕਿਰਪਾ ਕਰਕੇ 20 ਪੌੜੀਆਂ ਤੱਕ ਦੀ ਜਿਹੜੀ ਵਿਚਾਰ ਚੱਲ ਰਹੀ ਹੈ, 19 ਸ਼ਲੋਕ ਪੌੜੀਆਂ ਸ਼ਬਦਾਂ ਛੱਕਿਆਂ ਦੇ ਸਮੇਤ ਸੰਪੂਰਨ ਹੋਏ ਹਨ। 20 ਨੰਬਰ ਸ਼ਲੋਕ ਦੇ ਅੰਦਰ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੋ ਬਖਸ਼ਿਸ਼ ਕਰ ਰਹੇ ਹਨ, ਆਪਾਂ ਸਰਵਣ ਕਰੀਏ। ਇਸ ਸ਼ਲੋਕ ਅੰਦਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਮਨੁੱਖ ਦੀ ਬੋਲ ਚਾਲ ਦਾ ਜ਼ਿਕਰ ਕੀਤਾ ਹੈ ਕਿ ਮਨੁੱਖ ਜੋ ਵੀ ਲਫ਼ਜ਼, ਜੋ ਬੋਲ ਆਪਣੇ ਮੁਖ ਤੋਂ ਬੋਲਦਾ ਹੈ, ਉਸ ਦਾ ਕੀ ਅਸਰ ਹੁੰਦਾ ਹੈ, ਕਿੰਨਾ ਪ੍ਰਭਾਵ ਪੈਂਦਾ ਹੈ ਬੋਲਣ ਦਾ, ਕਿੱਥੇ ਬੋਲਣਾ ਚਾਹੀਦਾ ਹੈ, ਕਿੱਥੇ ਨਹੀਂ ਬੋਲਣਾ ਚਾਹੀਦਾ, ਕਿਉਂ ਬੋਲਣਾ ਹੈ, ਕਿਵੇਂ ਬੋਲਣਾ ਹੈ, ਕਦੋਂ ਬੋਲਣਾ ਹੈ, ਇਹ ਸਾਰੀ ਮਹਾਰਾਜ ਜੀ ਨੇ ਸਿੱਖਿਆ ਗੁਰਬਾਣੀ ਅੰਦਰ ਸਾਨੂੰ ਬਖਸ਼ਿਸ਼ ਕੀਤੀ ਹੈ। ਜੇ ਇੱਦਾਂ ਕਹਿ ਲਈਏ ਵੀ ਦੁਨੀਆ ਦਾ ਕੋਈ ਵੀ ਐਸਾ ਸਵਾਲ ਨਹੀਂ ਹੈ ਜਿਸ ਦਾ ਜਵਾਬ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਨਾ ਹੋਵੇ। ਹਰ ਸਵਾਲ ਦਾ ਜਵਾਬ ਮਹਾਰਾਜ ਜੀ ਨੇ ਗੁਰਬਾਣੀ ਵਿੱਚ ਦਿੱਤਾ ਹੋਇਆ ਹੈ, ਹਰ ਜਵਾਬ ਦਿੱਤਾ ਹੈ। ਅਤੇ ਇਸ ਕਰਕੇ ਮਹਾਰਾਜ ਜੀ ਸਾਨੂੰ ਬੋਲਣ ਚੱਲਣ ਦਾ ਜਿਹੜਾ ਪ੍ਰਭਾਵ ਹੈ, ਇਸ ਦੀ ਸਿੱਖਿਆ ਦਿੰਦੇ ਹਨ ਕਿ ਮਨੁੱਖ ਕਿਵੇਂ ਬੋਲਣਾ ਚਾਹੀਦਾ ਹੈ, ਕਿਹੋ ਜਿਹੇ ਬੋਲ ਤੈਨੂੰ ਨਹੀਂ ਬੋਲਣੇ ਚਾਹੀਦੇ। ਇਹ ਮਹਾਰਾਜ ਜੀ ਜੋ ਸਿੱਖਿਆ ਬਖਸ਼ਿਸ਼ ਕਰਦੇ ਹਨ, ਆਪਾਂ ਸਰਵਣ ਕਰੀਏ। ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰਦੇ ਹੋਏ ਸਾਰੀ ਸੰਗਤ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪਹਿਲਾ।
ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ 19ਵਾਂ ਸ਼ਲੋਕ ਆਸਾ ਕੀ ਵਾਰ ਅੰਦਰ ਆਪਣੇ ਸ੍ਰੀ ਕੰਠ ਤੋਂ, ਮੁਖਾਰ ਬਿੰਦ ਤੋਂ ਉਚਾਰਨ ਕਰਦੇ ਹਨ ਜੀ।
ਨਾਨਕ ਫਿੱਕੈ ਬੋਲਿਐ।
ਮਹਾਰਾਜ ਸਾਹਿਬ ਜੀ ਕਹਿੰਦੇ ਨੇ, ਨਾਨਕ ਫਿੱਕੈ ਬੋਲਿਐ, ਫਿੱਕੇ ਬੋਲ ਬੋਲਣ ਦੇ ਨਾਲ, ਭਾਵ ਕੌੜੇ ਬੋਲ ਬੋਲਣ ਨਾਲ। ਜਿਹੜਾ ਰੁੱਖਾ ਬੋਲਣਾ ਹੈ, ਕੌੜਾ ਬੋਲਣਾ ਹੈ, ਇਹੋ ਜਿਹੇ ਬੋਲਣ ਦੇ ਨਾਲ ਕੀ ਹੁੰਦਾ ਹੈ?
ਤਨ ਮਨ ਫਿੱਕਾ ਹੋਏ।
ਮਹਾਰਾਜ ਜੀ ਕਹਿੰਦੇ ਮਨ ਤਾਂ ਫਿੱਕਾ ਹੁੰਦਾ ਹੀ ਹੁੰਦਾ ਹੈ, ਮਨ ਤਾਂ ਬੇਚੈਨ ਹੋ ਹੀ ਜਾਂਦਾ ਹੈ, ਉੱਥੇ ਤਨ ਵੀ ਸਾਧ ਸੰਗਤ ਜੀ ਫਿੱਕਾ ਹੀ ਹੋ ਜਾਂਦਾ ਹੈ। ਜੇ ਕਿਸੇ ਨੂੰ ਖੁਸ਼ ਬੈਠੇ ਬੰਦੇ ਨੂੰ ਕੋਈ ਕੌੜਾ ਬੋਲ ਬੋਲ ਦੇਵੇ ਨਾ, ਤੇ ਉਹਦਾ ਚਿਹਰਾ ਮੁਰਝਾ ਜਾਂਦਾ ਜੇ। ਤੇ ਕੌੜੇ ਬੋਲ ਬੋਲਣ ਵਾਲੇ ਦਾ ਆਪਣਾ ਸਰੀਰ ਵੀ ਸਾਧ ਸੰਗਤ ਜੀ ਕ੍ਰੋਧੀ ਹੋ ਜਾਂਦਾ ਹੈ। ਉਹਦੇ ਸਰੀਰ ਦੇ ਉੱਪਰ ਵੀ ਇਹ ਚਿੰਨ੍ਹ ਪ੍ਰਗਟ ਹੋ ਜਾਂਦੇ ਹਨ ਕੌੜੇ ਬੋਲਾਂ ਵਾਲੇ। ਹੁਣ ਤਾਂ ਸਾਇੰਸ ਨੇ ਵੀ ਇਹ ਗੱਲ ਨੂੰ ਅਪਰੂਵ ਕਰ ਦਿੱਤਾ ਹੈ। ਕਹਿੰਦੇ ਜਿਹੜਾ ਨਾ ਗੁੱਸੇ ਵਿੱਚ ਬੋਲਣਾ ਹੈ, ਜਦੋਂ ਕੋਈ ਸ਼ੂਗਰ ਦਾ ਮਰੀਜ਼ ਜਾਂ ਜਿਸ ਨੂੰ ਕੋਈ ਬਲੱਡ ਦੀ ਕੋਈ ਹੋਵੇ ਪ੍ਰੋਬਲਮ, ਅਤੇ ਉਹ ਡਾਕਟਰ ਕੋਲੇ ਜਾਂਦੇ, ਡਾਕਟਰ ਕਹਿੰਦੇ ਆ ਵੀ ਜੇ ਤੈਨੂੰ ਕੋਈ ਕੌੜਾ ਬੋਲੇ, ਫਿੱਕਾ ਬੋਲੇ, ਤਾਂ ਤੂੰ ਨਾ ਬਹੁਤਾ ਉੱਧਰ ਧਿਆਨ ਨਾ ਦਿਆ ਕਰੀਂ, ਅਤੇ ਨਹੀਂ ਤਾਂ ਤੇਰੀ ਸ਼ੂਗਰ ਵੀ ਵੱਧ ਸਕਦੀ ਹੈ, BP high ਵੀ ਹੋ ਸਕਦਾ ਹੈ। ਅਤੇ ਕੌੜੇ ਬੋਲ ਬੋਲਣ ਦਾ ਇੰਨਾ ਅਸਰ ਹੁੰਦਾ ਹੈ। ਕਿਸੇ ਨੂੰ ਕੌੜਾ ਬੋਲੀਏ ਤਾਂ ਅਗਲੇ ਬੰਦਾ ਵੀ ਕ੍ਰੋਧਿਤ ਹੋ ਕਰਕੇ ਫਿਰ ਵਾਰ ਕਰਦਾ ਅਤੇ ਉਹ ਸਰੀਰ ਦੇ ਅੰਦਰ ਨਾ ਖੂਨ ਦਾ ਸਰਕਲ ਫਿਰ ਵੱਧ ਜਾਂਦਾ ਹੈ। ਅਤੇ ਇਸ ਇਹ ਆਦਤ ਹੁੰਦੀ ਹੈ। ਇਹ ਵੀ ਨਾ ਸਮਝਣਾ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਨੇ ਕਿ ਜਿਹੜੇ ਕੌੜੇ ਬੋਲ ਨੇ, ਕਈ ਵਾਰੀ ਸਖਤ ਬੋਲ ਨਾ ਮਾਂ ਪਿਓ ਬੱਚਿਆਂ ਨੂੰ ਬੋਲਦੇ ਆ, ਉਹ ਪਿਆਰ ਵਾਲੇ ਹੀ ਹੁੰਦੇ ਆ। ਸਖਤੀ ਤਾਂ ਹੁਣ ਟੀਚਰ ਵੀ ਬੱਚਿਆਂ ਦੇ ਨਾਲ ਕਰਦੇ ਆ, ਕਈ ਵਾਰੀ ਬੱਚੇ ਨੂੰ ਝਿੜਕਣਾ ਵੀ ਪੈਂਦਾ, ਉਹ ਕੌੜੇ ਬੋਲ ਨਹੀਂ ਹੁੰਦੇ ਹਨ।
ਤੇ ਜਦੋਂ ਕਿਸੇ ਉਸਤਾਦ ਕੋਲੋਂ ਸਿੱਖੀਏ ਆਪਣੇ ਵਿਦਿਆਰਥੀਆਂ ਨੂੰ, ਉਹ ਵੀ ਤਾਂ ਝਿੜਕਦੇ ਹੀ ਹਨ, ਪਰ ਉਸ ਝਿੜਕ ਦੇ ਵਿੱਚ ਰੁੱਖਾਪਣ ਨਹੀਂ ਹੁੰਦਾ ਹੈ। ਉਸ ਬੋਲ ਨੂੰ ਆਪਾਂ ਕੌੜੇ ਬੋਲ ਨਹੀਂ ਕਹਿ ਸਕਦੇ ਹਾਂ। ਝਿੜਕਾਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵਿੱਚ ਵੀ ਸਿੱਖਾਂ ਨੂੰ ਕੀਤੀਆਂ ਨੇ। ਮਹਾਰਾਜ ਕਹਿੰਦੇ ਨੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ। ਜੇ ਗੁਰੂ ਝਿੜਕਦਾ ਨਾ ਤੇ ਉਹ ਵੀ ਮਿੱਠਾ ਲੱਗਦਾ ਹੈ। ਗੁਰੂ ਦੀ ਝਿੜਕ ਨੂੰ ਕਦੇ ਕੌੜਾ ਨਹੀਂ ਮੰਨਣਾ ਚਾਹੀਦਾ। ਕਈ ਵਾਰੀ ਕੀ ਹੁੰਦਾ ਕਿ ਮਨੁੱਖ ਸਰੀਰ ਕਰਕੇ ਬਾਹਰੋਂ ਮੁੱਖ ਤੋਂ ਤਾਂ ਕੌੜਾ ਬੋਲਦਾ ਹੈ, ਪਰ ਅੰਦਰ ਉਹਦੇ ਇੰਨੀ ਕੁੜੱਤਣ ਨਹੀਂ ਹੁੰਦੀ, ਅੰਦਰੋਂ ਬੜਾ ਪ੍ਰੇਮ ਕਰਦਾ ਹੁੰਦਾ। ਬੜੇ ਲੋਕ ਐਸੇ ਹਨ, ਉਹ ਮੁੱਖ ਤੋਂ ਨਾ ਬਹੁਤਾ ਗਰਮ ਬੋਲਦੇ ਆ, ਪਰ ਅੰਦਰ ਉਹਨਾਂ ਦੇ ਐਸਾ ਵਿਕਾਰ ਨਹੀਂ ਹੁੰਦਾ, ਅੰਦਰੋਂ ਨਰਮ ਹੁੰਦੇ ਆ, ਉਹਨਾਂ ਦੇ ਅੰਦਰ ਦੀ ਭਾਵਨਾ ਕ੍ਰੋਧ ਵਾਲੀ ਨਹੀਂ ਹੁੰਦੀ। ਪਰ ਕਈ ਐਸੇ ਲੋਕ ਹਨ ਜਿਹੜੇ ਬਾਹਰੋਂ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ, ਪਰ ਅੰਦਰੋਂ ਉਹ ਛੁਰੀਆਂ ਚਲਾਉਂਦੇ ਆ। ਉਹਨਾਂ ਦੀ ਗੱਲ ਵੀ ਅਗਲੇ ਸ਼ਲੋਕ ਵਿੱਚ ਆਵੇਗੀ, ਅੰਦਰੋਂ ਝੂਠੇ ਪੈਜ ਬਾਹਰ। ਤੇ ਬਾਬਾ ਫਰੀਦ ਸਾਹਿਬ ਜੀ ਨੇ ਉਹਨਾਂ ਦਾ ਜ਼ਿਕਰ ਕੀਤਾ, ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜ ਵਾਤ। ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਕਹਿੰਦੇ ਬਾਹਰੋਂ ਬੜਾ ਚਾਨਣ ਦਿਸਦਾ ਹੈ ਕਿ ਬੰਦਾ ਬੜਾ ਪ੍ਰੇਮੀ ਆ, ਬੜਾ ਸਾਡੇ ਨਾਲ ਪਿਆਰ ਕਰਦਾ ਆ। ਅਸਲ ਵਿੱਚ ਬਹੁਤਾ ਹੀ ਮਿੱਠਾ ਬੋਲਣ ਵਾਲਾ ਬੰਦਾ ਵੀ ਨਾ ਕਈ ਵਾਰੀ ਖਤਰਨਾਕ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਦੀ ਬਾਣੀ 'ਚ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ, ਦਿਲ ਕਾਤੀ ਗੁੜ ਵਾਤ। ਦਿਲ ਵਿੱਚ ਕਈ ਵਾਰੀ ਦਾਤਰੀ ਚੱਲ ਰਹੀ ਹੁੰਦੀ ਹੈ ਤੇ ਮੂੰਹ ਤੋਂ ਗੁੜ ਵਰਗੀਆਂ ਮਿੱਠੀਆਂ ਗੱਲਾਂ ਕਰ ਰਹੇ ਹੁੰਦੇ ਨੇ ਕਈ। ਤੇ ਕਈ ਮੂੰਹ ਤੋਂ ਸਖਤੀ ਦੇ ਬੋਲ ਬੋਲ ਦਿੰਦੇ ਆ, ਪਰ ਅੰਦਰ ਉਹਨਾਂ ਦੇ ਐਸੀ ਜਿਹੜੀ ਵਿਚਾਰ ਨਹੀਂ ਹੁੰਦੀ, ਅੰਦਰੋਂ ਬੜੇ ਪ੍ਰੇਮੀ ਹੁੰਦੇ ਆ। ਇਹ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਅਸਲ ਵਿੱਚ ਕੌੜੇ ਬੋਲ, ਫਿੱਕੇ ਬੋਲ, ਰੁੱਖੇ ਬੋਲ ਕੌਣ ਬੋਲਦਾ ਹੈ? ਸਤਿਗੁਰੂ ਸਾਹਿਬ ਜੀ ਬਾਣੀ ਵਿੱਚ ਦੱਸਦੇ ਨੇ, ਤੁੰਮੀ ਤੁੰਮਾ ਵਿਸ ਅਕ ਧਤੂਰਾ ਨਿੰਮ ਫਲ। ਇਹ ਸਾਰੇ ਜਿੰਨੇ ਫਲ ਨੇ ਇਹ ਬੜੀ ਕੁੜੱਤਣ ਵਾਲੇ ਨੇ। ਤੁੰਮਾ ਵੀ ਸਾਧ ਸੰਗਤ ਜੀ ਕੌੜਾ ਹੈ, ਜ਼ਹਿਰ ਵਰਗਾ ਲੱਗਦਾ। ਤੇ ਨਿੰਮ ਦਾ ਜਿਹੜਾ ਫਲ ਹੈ ਉਹ ਵੀ ਬੜਾ ਕੌੜਾ ਹੁੰਦਾ, ਤੇ ਜਿਹੜਾ ਧਤੂਰਾ ਹੈ ਇਹ ਵੀ ਬੜਾ ਕੌੜਾ ਹੈ। ਵਿਸ ਤਾਂ ਕਹਿੰਦੇ ਹੀ ਜ਼ਹਿਰ ਨੂੰ ਹੈ, ਤੇ ਜ਼ਹਿਰ ਹੁੰਦੀ ਕੌੜੀ ਹੈ। ਮਹਾਰਾਜ ਕਹਿੰਦੇ ਤੁੰਮੀ ਤੁੰਮਾ ਵਿਸ ਅਕ ਧਤੂਰਾ ਨਿੰਮ ਫਲ, ਮਨ ਮੁਖ ਵਸਹਿ ਤਿਸ। ਇਹ ਮਨ ਮੁਖ ਇਕੱਠਾ ਪਾਠ ਨਹੀਂ ਕਰਨਾ ਹੈ, ਇਸ ਨੂੰ ਵੱਖਰਾ ਕਰਨਾ। ਮਨ ਮੁਖ, ਇੱਕ ਮਨਮੁਖ ਇਕੱਠਾ ਪਾਠ ਆਉਂਦਾ, ਉਹ ਕਿਸੇ ਮਨਮੁਖ ਬੰਦੇ ਲਈ ਵਰਤਿਆ ਜਾਂਦਾ। ਇੱਥੇ ਮਹਾਰਾਜ ਜੀ ਨੇ ਮਨ ਦਾ ਤੇ ਮੁਖ ਮੂੰਹ ਦਾ ਜ਼ਿਕਰ ਕੀਤਾ। ਮਨ ਮੁਖ ਵਸਹਿ ਤਿਸ, ਇੰਨੀ ਜ਼ਹਿਰ ਉਸ ਮਨੁੱਖ ਦੇ ਮੂੰਹ ਤੇ ਵਸਦੀ ਹੈ ਜਿਸ ਤੂੰ ਚੀਤ ਨਾ ਆਵਹੀ। ਮਹਾਰਾਜ ਕਹਿੰਦੇ ਜਿਨ੍ਹਾਂ ਨੂੰ ਪਰਮੇਸ਼ਰ ਚੇਤੇ ਨਹੀਂ ਆਉਂਦਾ, ਉਹਨਾਂ ਦੀ ਜ਼ੁਬਾਨ ਤੇ ਨਿੰਮ ਵਰਗੀ ਕੁੜੱਤਣਤਾ ਹੁੰਦੀ ਹੈ, ਤੁੰਮੇ ਵਰਗਾ ਜ਼ਹਿਰ ਉਹਨਾਂ ਦੇ ਮੁਖ ਤੋਂ ਨਿਕਲਦਾ ਹੈ। ਇੰਨੇ ਕੌੜੇ ਕੌੜੇ ਬੋਲ ਬੋਲਦੇ ਹਨ। ਐਸੀ ਉਹਨਾਂ ਦੀ ਜਿਹੜੀ ਬੋਲੀ ਹੁੰਦੀ ਹੈ ਬੜੀ ਖਰਵੀ। ਤੇ ਆਮ ਲੋਕਾਂ ਦੀ ਕਹਾਵਤ ਵੀ ਹੈ, ਕਹਿੰਦੇ ਵੀ ਉਖੜੇ ਕੁਹਾੜੇ ਵਾਂਗੂ ਬੋਲਦੇ ਹੈ, ਵੀ ਜਿਵੇਂ ਕੁਹਾੜਾ ਨਹੀਂ ਉਖੜਿਆ ਹੁੰਦਾ, ਇੱਦਾਂ ਫਿਰ ਉਹ ਆਪਣੇ ਮੁਖ ਤੋਂ ਬਚਨ ਬੋਲਦੇ ਹੈ। ਉਖੜੇ ਕੁਹਾੜੇ ਦਾ ਨਾ ਕੋਈ ਭਰੋਸਾ ਨਹੀਂ ਜੇ ਹੁੰਦਾ ਕਿੱਧਰ ਨੂੰ ਨਿਕਲ ਜਾਏ। ਤਾਂਹੀਓ ਜਿਹੜਾ ਬੰਦਾ ਬਹੁਤਾ ਹੀ ਕੌੜੇ ਬੋਲ ਬੋਲਦਾ ਹੋਵੇ ਨਾ, ਤੇ ਉਹਨੂੰ ਆਮ ਲੋਕ ਕਹਿ ਦਿੰਦੇ ਉਖੜੇ ਕੁਹਾੜੇ ਵਾਂਗੂ ਕਿਉਂ ਬੋਲਦਾ। ਉਖੜਿਆ ਹੋਇਆ ਕੁਹਾੜਾ ਕੀ ਪਤਾ ਜਦੋਂ ਵਾਰ ਕੀਤਾ ਕਿਹਦੇ ਮੱਥੇ 'ਚ ਸਿਰ 'ਚ ਜਾ ਵੱਜੇ। ਤੇ ਇਹੀ ਹਾਲਤ ਕੌੜੇ ਬੋਲ ਬੋਲਣ ਵਾਲੇ ਦੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਸਾਰੇ ਹੀ ਲੋਕ ਉਹਦੇ ਤੋਂ ਕਿਨਾਰਾ ਵੀ ਕਰਦੇ ਆ ਵੀ ਇਹਨੂੰ ਕਿਉਂ ਮੂੰਹ ਲਾਉਣਾ, ਕੀ ਪਤਾ ਇਹਨੇ ਕਿਹੜੇ ਸਟੇਸ਼ਨ ਤੋਂ ਬੋਲਣਾ, ਕਿਹੜੀ ਮੂੰਹੋਂ ਗੱਲ ਕੌੜੀ ਕਹਿ ਦੇਣੀ ਹੈ, ਇਹਦੇ ਤੋਂ ਤਾਂ ਪਾਸਾ ਹੀ ਚੰਗਾ ਹੈ। ਸੱਚੇ ਪਾਤਸ਼ਾਹ ਜੀ ਇਹ ਵੀ ਜ਼ਿਕਰ ਕਰਨਗੇ ਇਸ ਸ਼ਲੋਕ ਅੰਦਰ। ਮਹਾਰਾਜ ਕਹਿੰਦੇ ਭਾਈ ਜਿਹੜਾ ਕੌੜਾ ਹੀ ਬੋਲੀ ਜਾਣਾ ਨਾ ਮੁਖ ਤੋਂ, ਤੇ ਇਹ ਮਨ ਅਤੇ ਤਨ ਦੇ ਉੱਪਰ ਪ੍ਰਭਾਵ ਪਾਉਂਦਾ ਹੈ।
ਫਿੱਕੋ ਫਿੱਕਾ ਸਦੀਐ।
ਜਿਹੜਾ ਬੰਦਾ ਬਹੁਤੇ ਹੀ ਫਿੱਕੇ ਬੋਲ ਕੌੜੇ ਬੋਲ ਬੋਲੀ ਜਾਏ ਤੇ ਫਿਰ ਉਹਦਾ ਨਾਮ ਪੱਕ ਜਾਂਦਾ। ਫਿੱਕੋ ਫਿੱਕਾ ਸੱਦੀਐ, ਉਹਨੂੰ ਫਿਰ ਇੱਦਾਂ ਸੱਦਿਆ ਜਾਂਦਾ ਵੀ ਇਹ ਤਾਂ ਕੌੜੇ ਬੋਲ ਬੋਲਣ ਵਾਲਾ ਹੈ, ਤੇ ਉਹਦਾ ਨਾਮ ਪੈ ਜਾਂਦਾ, ਨਾਮ ਪੈ ਜਾਂਦਾ ਹੈ। ਵੱਖੋ ਵੱਖਰੇ ਨਾਮ। ਜੇ ਕਿਤੇ ਪੰਜਾਬ ਦੇ ਪਿੰਡਾਂ ਵਿੱਚ ਵਿਚਰੀਏ ਨਾ, ਤੇ ਉੱਥੇ ਲੋਕ ਆਪਸ ਦੇ ਵਿੱਚ ਮਿਲਵਰਤਨ ਜ਼ਿਆਦਾ ਹੋਣ ਕਰਕੇ, ਚਲੋ ਇੱਧਰ ਸ਼ਹਿਰਾਂ ਦੇ ਵਿੱਚ ਤਾਂ ਬਹੁਤਾ ਨਹੀਂ ਲੋਕ ਇਕੱਠੇ ਹੋ ਕੇ ਬੈਠਦੇ, ਪੰਜਾਬ ਦੇ ਵਿੱਚ ਜਦੋਂ ਲੋਕ ਇਕੱਠੇ ਹੁੰਦੇ ਨੇ ਕੋਈ ਜੋੜ ਮੇਲਿਆਂ 'ਤੇ ਜਾਂ ਪਿੰਡ ਵਿੱਚ ਹੀ ਕਿਸੇ ਪ੍ਰੋਗਰਾਮ 'ਤੇ, ਇੱਕ ਦੂਜੇ ਦੀ ਬੋਲੀ ਤੋਂ ਉਹ ਨਾਮ ਰੱਖ ਲੈਂਦੇ ਆ। ਜੇ ਕੋਈ ਬਹੁਤਾ ਹੀ ਖਰਵਾ ਬੋਲਦਾ ਨਾ, ਉਹਨੂੰ ਕਹਿੰਦੇ ਇਹ ਵੀ ਵੱਢ ਖਾਣਾ ਜੇ, ਉਹਦਾ ਨਾਮ ਵੱਢ ਖਾਣਾ ਰੱਖਿਆ ਹੋਇਆ। ਕਿਸੇ ਕਿਸੇ ਦਾ ਕੋਈ ਨਾਮ, ਕਿਸੇ ਦਾ ਕੋਈ ਨਾਮ, ਇੱਦਾਂ ਬੋਲੀ ਤੋਂ ਨਾਮ ਰੱਖੇ ਜਾਂਦੇ ਆ। ਮਹਾਰਾਜ ਕਹਿੰਦੇ ਫਿੱਕੋ ਫਿੱਕਾ ਸੱਦੀਐ। ਸੱਦੀਐ ਦਾ ਭਾਵ ਹੈ ਉਹਨੂੰ ਬੁਲਾਇਆ ਜਾਂਦਾ, ਉਸ ਨੂੰ ਮੰਨਿਆ ਜਾਂਦਾ ਕਿ ਇਹਦਾ ਇਹ ਨਾਮ ਹੈ, ਇਹ ਰੁੱਖਾ ਬੋਲਣ ਵਾਲਾ ਹੈ, ਇਹ ਕੌੜਾ ਬੋਲਣ ਵਾਲਾ ਹੈ, ਗੁੱਸੇ ਵਾਲੇ ਸੁਭਾਅ ਵਾਲਾ। ਮਹਾਰਾਜ ਜੀ ਕਹਿੰਦੇ ਉਹਦਾ ਨਾਮ ਹੀ ਪੈ ਜਾਂਦਾ ਹੈ।
ਫਿੱਕੇ ਫਿੱਕੀ ਸੋਏ।
ਤੇ ਉਹਦੀ ਸੋਏ ਜਿਹੜੀ ਸ਼ੋਭਾ ਵੀ ਹੈ ਬੇਰਸ ਵਾਲੀ ਹੋ ਜਾਂਦੀ ਹੈ, ਬੇਰਸੀ ਹੋ ਜਾਂਦੀ ਹੈ, ਉਹਦੀ ਸ਼ੋਭਾ ਨਹੀਂ ਲੋਕ ਕਰਦੇ ਹਨ। ਮਹਾਰਾਜ ਕਹਿੰਦੇ ਫਿੱਕੋ ਫਿੱਕੀ ਸੋਏ, ਉਹਨਾਂ ਦੀ ਜਿਹੜੀ ਸ਼ੋਭਾ ਹੈ ਨਾ ਉਹ ਵੀ ਫਿੱਕੀ ਰਹਿੰਦੀ ਹੈ ਸੰਸਾਰ ਦੇ ਵਿੱਚ, ਕੋਈ ਵੀ ਉਹਨਾਂ ਦੀ ਨਾ ਦਿਲੋਂ ਕਦਰ ਨਹੀਂ ਕਰਦਾ ਹੈ।
ਉਹਨਾਂ ਦਾ ਕੋਈ ਮਾਣ ਸਤਿਕਾਰ ਨਹੀਂ ਰਹਿੰਦਾ ਹੈ ਕੌੜੇ ਬੋਲ ਬੋਲਣ ਵਾਲਿਆਂ ਦਾ, ਅਤੇ ਉਹ ਆਪਣੀ ਜਿਹੜੀ ਨਾ ਇੱਜ਼ਤ ਵੀ ਬੇਰਸੀ ਕਰ ਲੈਂਦੇ ਹਨ। ਜਿਵੇਂ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੀ ਆਪਣੀ ਬਾਣੀ ਅੰਦਰ ਇੱਕ ਸਾਖੀ ਦਾ ਜ਼ਿਕਰ ਕੀਤਾ ਹੈ। ਕਹਿੰਦੇ ਕੋਈ ਬੰਦਾ ਆਪਣੇ ਘਰੋਂ ਤੁਰਿਆ ਯਾਤਰਾ ਕਰਨ ਵਾਸਤੇ, ਅਤੇ ਰਸਤੇ ਵਿੱਚ ਜਾਂਦਿਆਂ ਜਾਂਦਿਆਂ ਇੱਕ ਮਾਈ ਸੀ, ਉਸ ਦੇ ਘਰ ਜਾ ਕੇ ਕਹਿਣ ਲੱਗਾ ਵੀ ਮੈਨੂੰ ਭੁੱਖ ਬੜੀ ਲੱਗੀ ਹੈ, ਮੈਂ ਤੀਰਥ ਯਾਤਰਾ ਕਰਨ ਵਾਸਤੇ ਤੁਰਿਆ ਹੋਇਆ, ਅਤੇ ਤੁਸੀਂ ਨਾ ਮੈਨੂੰ ਕੁਝ ਛਕਾ ਦਿਓ, ਅਤੇ ਜਿਹੜੀ ਚੀਜ਼ ਛੇਤੀ ਤਿਆਰ ਹੋ ਜਾਵੇ ਉਹ ਬਣਾ ਦਿਓ। ਉਹ ਮਾਈ ਕਹਿੰਦੀ ਫਿਰ ਖਿਚੜੀ ਬਣਾ ਦਈਏ, ਖਿਚੜੀ ਛੇਤੀ ਬਣ ਜਾਏਗੀ। ਉਹ ਖਿਚੜੀ ਧਰ ਲਈ ਉਸਨੇ ਮਾਈ ਨੇ, ਅਤੇ ਇਹ ਕੌੜੇ ਬੋਲ ਰੁੱਖੇ ਬੋਲ ਬੋਲਣ ਦਾ ਇਹਦਾ ਸੁਭਾਅ ਸੀ, ਅਤੇ ਐਵੇਂ ਪਿੰਡ ਵਿੱਚ ਵੀ ਲੜਦਾ ਰਹਿੰਦਾ ਸੀ, ਅਤੇ ਪਿੰਡ ਵਾਲੇ ਇਹਨੂੰ ਮੂੰਹ ਨਹੀਂ ਸੀ ਲਾਉਂਦੇ। ਇਹਨੇ ਆਖਿਆ ਚਲੋ ਹੁਣ ਟਾਈਮ ਤਾਂ ਪਾਸ ਕਰਨਾ, ਤੀਰਥਾਂ ਦੀ ਯਾਤਰਾ ਕਰ ਆਈਏ। ਅਤੇ ਇਹ ਜਾਂਦਾ ਜਾਂਦਾ ਮਾਈ ਦੇ ਘਰ ਰੁਕਿਆ, ਅਤੇ ਖਿਚੜੀ ਤਿਆਰ ਹੋ ਰਹੀ ਹੈ, ਅਤੇ ਮਾਈ ਨੂੰ ਪੁੱਛਣ ਲੱਗ ਪਿਆ, ਮਾਈ ਘਰ ਵਿੱਚ ਹੋਰ ਕੋਈ ਨਹੀਂ ਦਿਸਦਾ, ਤੇਰਾ ਘਰ ਵਾਲਾ ਵੀ ਨਹੀਂ ਹੈਗਾ? ਉਹ ਕਹਿੰਦੇ ਹੈ ਘਰ ਵਾਲਾ ਹੈਗਾ। ਕਹਿੰਦਾ ਹਜੇ ਜਿਉਂਦਾ ਹੀ ਹੈ? ਉਹ ਕਹਿੰਦੀ ਕਮਾਲ ਹੋ ਗਈ। ਅਤੇ ਫਿਰ ਉਹਨਾਂ ਦੀ ਮੱਝ ਸੀ ਘਰ ਵਿੱਚ, ਮੱਝ ਦਾ ਜਿਹੜਾ ਸਰੀਰ ਬੜਾ ਭਾਰਾ ਸੀ, ਅਤੇ ਉੱਧਰ ਵੱਲ ਵੇਖ ਕੇ ਕਹਿੰਦਾ ਮਾਈ ਆਹ ਜਿਹੜੀ ਮੱਝ ਹੈ ਤੁਹਾਡੀ ਹੈ? ਉਹ ਕਹਿੰਦੀ ਹਾਂ ਸਾਡੀ ਹੈ ਮੱਝ। ਕਹਿੰਦਾ ਮੈਂ ਸੋਚਣ ਡਿਆ ਕਿ ਮੱਝ ਇੰਨੀ ਭਾਰੀ ਹੈ ਅਤੇ ਜਿਹੜਾ ਤੁਹਾਡਾ ਘਰ ਦਾ ਦਰਵਾਜ਼ਾ ਇਹ ਬੜਾ ਛੋਟਾ, ਜੇ ਮੱਝ ਮਰ ਗਈ ਤਾਂ ਕਿਵੇਂ ਕੱਢੋਗੇ ਬਾਹਰ? ਉਹ ਵੇਖੇ ਉਹਦੇ ਮੂੰਹ ਵੱਲ ਵੀ ਇਹ ਕਮਾਲ ਆ ਵੀ ਇਹ ਇੱਦਾਂ ਦੀਆਂ ਗੱਲਾਂ ਹੀ ਕਰੀ ਜਾਂਦਾ। ਫਿਰ ਪੁੱਛਣ ਲੱਗ ਪਿਆ, ਕਹਿੰਦਾ ਮਾਈ ਬੱਚੇ ਵੀ ਹੈਗੇ ਆ ਤੁਹਾਡੇ, ਕਿੰਨੇ ਮੁੰਡੇ ਆ, ਕਿੰਨੇ ਕੁੜੀਆਂ ਨੇ, ਕਿੰਨੇ ਕੁ ਜਵਾਕ ਆ? ਉਹ ਕਹਿੰਦੀ ਮੇਰੇ ਦੋ ਪੁੱਤ ਆ। ਕਹਿੰਦਾ ਜਿਉਂਦੇ ਹੀ ਆ? ਉਹ ਮਾਈ ਨੂੰ ਗੁੱਸਾ ਚੜ੍ਹਿਆ, ਉਹਨੇ ਆਖਿਆ ਇਹ ਐਵੇਂ ਫਾਲਤੂ ਹੀ ਬੋਲੀ ਜਾਂਦਾ, ਕੌੜੇ ਬੋਲ ਹੀ। ਮੈਂ ਇੱਕ ਪਾਸੇ ਇਹਨੂੰ ਭੋਜਨ ਛਕਾਉਣ ਵਾਸਤੇ ਇੰਨੀ ਮਿਹਨਤ ਕਰ ਰਹੀ, ਉਹਨੇ ਖਿਚੜੀ ਗਰਮ ਗਰਮ ਨਾ ਕਹਿੰਦੀ ਆ ਤੈਨੂੰ ਹੁਣ ਨਾ ਛੇਤੀ ਛੇਤੀ ਛਕਾ ਕੇ ਤੋਰਾਂ। ਭਾਂਡਾ ਨਹੀਂ ਦਿੱਤਾ ਮਾਈ ਨੇ, ਲਿਆ ਕੇ ਕੜਛੀ ਦੇ ਨਾਲ ਝੋਲੀ 'ਚ ਪਾਤੀ। ਜਦੋਂ ਸਰੀਰ 'ਤੇ ਪਈ ਅਤੇ ਪਿੰਡਾ ਮਚਿਆ, ਕਹਿੰਦਾ ਮਾਈ ਮੈਨੂੰ ਸਾੜ ਹੀ ਦਿੱਤਾ ਈ। ਮਾਈ ਕਹਿੰਦੀ ਤੇਰੇ ਤਾਂ ਹੱਥ ਹੀ ਸੜੇ ਹੋਣੇ ਐ, ਮੇਰਾ ਤਾਂ ਤੂੰ ਜਿਹੜਾ ਸਾਰਾ ਹਿਰਦਾ ਹੀ ਸਾੜ ਦਿੱਤਾ ਇਹੋ ਜਿਹੀਆਂ ਗੱਲਾਂ ਕਰਕੇ, ਤੂੰ ਤਾਂ ਮੈਨੂੰ ਸਾਰੀ ਨੂੰ ਹੀ ਸਾੜ ਦਿੱਤਾ ਹੈ। ਅਤੇ ਜਦੋਂ ਇਹ ਖਿਚੜੀ ਗਰਮ ਗਰਮ ਪਈ ਅਤੇ ਕੱਪੜਿਆਂ 'ਚੋਂ ਨਿਚੜਦਾ ਆ ਰਿਹਾ ਅਤੇ ਬਾਹਰ ਨੂੰ ਸਤਿਆ ਹੋਇਆ, ਅਤੇ ਫਿਰ ਬਾਹਰ ਆ ਕੇ ਲੋਕਾਂ ਨੇ ਪੁੱਛਿਆ ਵੀ ਇਹ ਕੀ ਚੋਈ ਜਾ ਰਿਹਾ ਤੇਰੇ ਸਰੀਰ ਤੋਂ? ਕਹਿੰਦੇ ਮੇਰੀ ਜ਼ਬਾਨ ਦਾ ਰਸ ਚੋਂਦਾ ਆ, ਇਹ ਮੇਰੀ ਜ਼ਬਾਨ ਦਾ ਰਸ ਹੈ, ਜਿਹੜਾ ਮੈਂ ਬੋਲਿਆ ਸੀ ਨਾ ਉਹਦਾ ਰਸ ਇਹ ਮਿਲਿਆ ਹੈ। ਸੋ ਸਾਧ ਸੰਗਤ ਜੀ, ਕਈ ਵਾਰੀ ਐਸਾ ਜਿਹੜਾ ਬੋਲਣ ਵਾਲਾ ਮਨੁੱਖ ਆ ਨਾ, ਉਹਦੀ ਇਹ ਵੀ ਹਾਲਤ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਉਹਦਾ ਨਾਮ ਵੀ ਪੈ ਜਾਂਦਾ ਤੇ ਲੋਕ ਉਹਦੀ ਫਿਰ ਵਡਿਆਈ ਵੀ ਨਹੀਂ ਕਰਦੇ ਹਨ। ਫਿੱਕੋ ਫਿੱਕੀ ਸੋਏ, ਉਹਨਾਂ ਦੀ ਵਡਿਆਈ ਵੀ ਬੇਰਸ ਵਾਲੀ ਹੋ ਜਾਂਦੀ ਹੈ ਫਿੱਕਾ ਬੋਲਣ ਵਾਲੇ ਦੀ।
ਫਿੱਕਾ ਦਰਗਹਿ ਸੱਟੀਐ।
ਤੇ ਦਰਗਾਹ ਦੇ ਵਿੱਚ ਪਰਮੇਸ਼ਰ ਦੇ ਦਰ 'ਤੇ ਵੀ ਉਹਨੂੰ ਰੱਦ ਹੀ ਕੀਤਾ ਜਾਂਦਾ ਹੈ, ਉੱਥੇ ਵੀ ਉਹਨੂੰ ਪਾਸੇ ਸੁੱਟ ਦਿੱਤਾ ਜਾਂਦਾ ਹੈ ਕੱਢ ਕਰਕੇ। ਕੌੜੇ ਬੋਲ ਬੋਲਣ ਵਾਲਾ ਪ੍ਰਵਾਨ ਨਹੀਂ ਜੇ। ਜਿਹੜਾ ਐਵੇਂ ਕਿਸੇ ਨੂੰ ਕੌੜੇ ਬੋਲ ਬੋਲ ਕਰਕੇ ਕਿਸੇ ਦਾ ਹਿਰਦਾ ਦੁਖਾਉਣਾ, ਕਿਸੇ ਨੂੰ ਰਵਾਉਣਾ, ਦੁਖੀ ਕਰਨਾ, ਮਹਾਰਾਜ ਜੀ ਕਹਿੰਦੇ ਪਰਮੇਸ਼ਰ ਉਹਨੂੰ ਪ੍ਰਵਾਨ ਨਹੀਂ ਕਰਦਾ, ਕਿਉਂਕਿ ਪਰਮੇਸ਼ਰ ਆਪ ਨਹੀਂ ਕੌੜੇ ਬੋਲ ਬੋਲਦਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਹਾਰਾਜ ਜੀ ਕਹਿੰਦੇ ਉਹ ਮਿੱਠ ਬੋਲੜਾ ਆ, ਉਹ ਕਦੇ ਵੀ ਕੌੜਾ ਬੋਲ ਨਹੀਂ ਬੋਲਦਾ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਉਹ ਕੌੜਾ ਬੋਲਣਾ ਜਾਣਦਾ ਹੀ ਨਹੀਂ ਹੈ, ਮਿੱਠੇ ਬਚਨ ਬੋਲਦਾ ਹੈ। ਤੇ ਜੇ ਕਿਤੇ ਕੋਈ ਸਖਤੀ ਵਾਲੇ ਬਚਨ ਬੋਲ ਵੀ ਦਿੰਦਾ ਨਾ, ਉਹ ਵੀ ਮਿੱਠੇ ਹੀ ਹੁੰਦੇ ਆ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ ਵਾਲੀ ਬਖਸ਼ਿਸ਼ ਹੀ ਹੁੰਦੀ ਹੈ ਉਸ ਦੇ ਵਿੱਚ ਵੀ। ਸੋ ਸਾਧ ਸੰਗਤ ਜੀ, ਜਿਵੇਂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਕੀਤੀਆਂ, ਛੇਵੇਂ ਪਾਤਸ਼ਾਹ ਜੀ ਨੇ 4 ਜੰਗਾਂ ਕੀਤੀਆਂ, ਤੇ ਮਹਾਰਾਜ ਜੀ ਦੇ ਚਿਹਰੇ 'ਤੇ ਕਦੇ ਵੀ ਗੁੱਸੇ ਵਾਲੇ, ਕ੍ਰੋਧ ਵਾਲੇ ਚਿੰਨ੍ਹ ਨਹੀਂ ਸੀ ਆਏ। ਮਹਾਰਾਜ ਜੰਗ ਦੇ ਮੈਦਾਨ ਵਿੱਚ ਵੀ ਇੱਦਾਂ ਜਿਵੇਂ ਕੀਰਤਨ ਕਰਦਿਆਂ ਦਾ ਚਿਹਰਾ ਹੁੰਦਾ ਸੀ, ਜੰਗ ਦੇ ਮੈਦਾਨ ਵਿੱਚ ਵੀ ਮਹਾਰਾਜ ਦਾ ਚਿਹਰਾ ਇੱਦਾਂ ਹੀ ਹੁੰਦਾ ਸੀ। ਤੇ ਸੱਚੇ ਪਾਤਸ਼ਾਹ ਜੀ ਦੇ ਤੀਰਾਂ ਦੇ ਨਾਲ ਸੋਨਾ ਲੱਗਾ ਹੁੰਦਾ ਸੀ। ਸ਼ਾਇਦ ਆਪ ਜੀ ਨੂੰ ਪਤਾ ਹੋਵੇਗਾ, ਸ੍ਰੀ ਅਕਾਲ ਤਖਤ ਸਾਹਿਬ 'ਤੇ ਮਹਾਰਾਜ ਜੀ ਦੇ ਤੀਰ ਪਏ ਆ ਦਸਵੇਂ ਪਾਤਸ਼ਾਹ ਦੇ, ਤੇ ਮਹਾਰਾਜ ਜੀ ਨੇ ਤੋਲਾ ਤੋਲਾ, ਦੋ ਦੋ ਤੋਲੇ ਤੀਰ ਨੂੰ ਸੋਨਾ ਲਾਇਆ ਹੁੰਦਾ ਸੀ, ਤੇ ਮਗਰ ਜਿਹੜੀ ਡੰਡੀ ਹੁੰਦੀ ਹੈ ਤੀਰ ਦੀ। ਤੇ ਪੁੱਛਿਆ ਸਿੰਘਾਂ ਨੇ, ਮਹਾਰਾਜ ਇਹ ਸੋਨਾ ਕਿਉਂ ਲਾਇਆ ਹੈ? ਸਤਿਗੁਰੂ ਜੀ ਕਹਿੰਦੇ ਜੇ ਕਿਸੇ ਗਰੀਬ ਨੂੰ, ਸਾਹਮਣੇ ਜਿਹੜਾ ਦੁਸ਼ਮਣ ਆ ਉਹਦੇ ਵਿੱਚ ਗਰੀਬ ਵੀ ਤਾਂ ਹੋ ਸਕਦਾ ਨਾ, ਜੇ ਉਹਨੂੰ ਤੀਰ ਲੱਗ ਗਿਆ, ਜੇ ਤਾਂ ਉਹ ਜ਼ਖਮੀ ਹੋ ਗਿਆ ਤੇ ਇਹ ਸੋਨਾ ਵੇਚ ਕੇ ਆਪਣਾ ਇਲਾਜ ਕਰਾ ਲਏਗਾ, ਤੇ ਜੇ ਕਿਧਰੇ ਉਹਦੀ ਮੌਤ ਹੋ ਗਈ ਤੇ ਉਹ ਆਪਣਾ ਕਫਨ ਆਦਿਕ ਜਿਹੜੀ ਅੰਤਿਮ ਕਿਰਿਆ ਹੈ ਉਹ ਇਹਦੇ ਨਾਲ ਪੂਰੀ ਕਰ ਲਵੇਗਾ। ਮਹਾਰਾਜ ਵੇਖੋ ਜੰਗ ਦੇ ਮੈਦਾਨ ਅੰਦਰ ਵੀ ਪਰਉਪਕਾਰੀ ਕਰ ਰਹੇ ਹੈ। ਦਸਵੇਂ ਪਾਤਸ਼ਾਹ ਜੀ ਦਾ ਤੀਰ ਜਿਸ ਨੂੰ ਵੀ ਜਾ ਕੇ ਲੱਗਦਾ ਸੀ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਤੀਰ ਦੇ ਨਾਲ ਸਾਧ ਸੰਗਤ ਜੀ ਉਹ ਕਲਿਆਣ ਹੀ ਹੁੰਦੀ ਸੀ ਮਹਾਰਾਜ ਜੀ ਦੇ ਤੀਰ ਨਾਲ। ਸੱਚੇ ਪਾਤਸ਼ਾਹ ਜੀ ਤਾਂ ਉਹਨਾਂ ਦੇ ਪਾਪ ਹੀ ਕੱਟ ਦਿੰਦੇ ਨੇ। ਇਹ ਤੀਰ ਮਾਰ ਕੇ ਉਹਨਾਂ ਨੂੰ ਸਰੀਰਾਂ ਨੂੰ ਨਹੀਂ ਕੱਟਦੇ, ਮਹਾਰਾਜ ਉਹਨਾਂ ਦੇ ਪਾਪ ਵੀ ਨਾਲ ਹੀ ਕੱਟੀ ਜਾ ਰਹੇ ਆ। ਜਿਹੜਾ ਪੈਂਦੇ ਖਾਂ ਸੀ ਨਾ ਛੇਵੇਂ ਪਾਤਸ਼ਾਹ ਜੀ ਦੇ ਨਾਲ, ਜਿਹਨੇ ਚੌਥੀ ਜੰਗ ਕੀਤੀ ਕਰਤਾਰਪੁਰ ਦੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪੈਂਦੇ ਖਾਂ ਨੂੰ ਛੋਟੇ ਹੁੰਦੇ ਨੂੰ ਪਾਲਿਆ। ਮੁਖ ਵਿੱਚ ਬੁਰਕੀਆਂ ਮਹਾਰਾਜ ਤੋੜ ਕੇ ਪਾਉਂਦੇ ਹੁੰਦੇ ਸੀ ਪ੍ਰਸ਼ਾਦੇ ਦੀਆਂ, ਬੜਾ ਲਾਡਾਂ ਨਾਲ ਪਾਲਿਆ ਤੇ ਇਹਨੂੰ ਸ਼ਸਤਰ ਵਿੱਦਿਆ ਸਿਖਾਈ। ਬਹੁਤ ਪਿਆਰ ਮਹਾਰਾਜ ਪੈਂਦੇ ਖਾਂ ਨੂੰ ਕਰਦੇ ਸੀ, ਪਰ ਇਹ ਵਿਗੜ ਗਿਆ।
ਤੇ ਵਿਰੋਧੀਆਂ ਦੇ ਹੱਥੇ ਚੜ੍ਹਿਆ ਤੇ ਛੇਵੇਂ ਪਾਤਸ਼ਾਹ 'ਤੇ ਚੜ੍ਹਾਈ ਕਰਕੇ ਆ ਗਿਆ। ਤੇ ਮਹਾਰਾਜ ਜੀ ਦੇ ਨਾਲ ਜਦੋਂ ਜੰਗ ਕਰਨ ਲੱਗਾ ਨਾ, ਤੇ ਛੇਵੇਂ ਪਾਤਸ਼ਾਹ ਕਹਿੰਦੇ, ਪੈਂਦੇ ਖਾਂ, ਤੇਰੇ ਮਨ ਵਿੱਚ ਕਿਤੇ ਸ਼ੰਕਾ ਨਾ ਰਹਿ ਜਾਏ, ਤੂੰ ਵਾਰ ਕਰ ਲੈ ਪਹਿਲਾਂ। ਇਹਨੇ ਵਾਰ ਕੀਤਾ, ਮਹਾਰਾਜ ਦੇ ਨਹੀਂ ਲੱਗਿਆ। ਸਤਿਗੁਰੂ ਜੀ ਨੇ ਪੈਂਤੜੇ ਦੇ ਨਾਲ ਉਸ ਵਾਰ ਤੋਂ ਆਪਣਾ ਬਚਾਅ ਕੀਤਾ। ਫਿਰ ਇਸ ਨੇ ਦੂਸਰਾ ਵਾਰ ਕੀਤਾ, ਮਹਾਰਾਜ ਜੀ ਨੇ ਉਹ ਵੀ ਰੋਕ ਲਿਆ। ਤੀਸਰਾ ਵਾਰ ਵੀ ਮਹਾਰਾਜ ਜੀ ਨੇ ਕਿਹਾ ਕਰ ਲੈ, ਤੇਰੇ ਮਨ ਵਿੱਚ ਫਿਰ ਵੀ ਸ਼ੰਕਾ ਨਾ ਰਹਿ ਜਾਏ। ਤੀਸਰਾ ਵਾਰ ਵੀ ਜਦੋਂ ਨਾ ਲੱਗਿਆ, ਫਿਰ ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ, ਪੈਂਦੇ ਖਾਂ, ਤੈਨੂੰ ਬੜੀ ਸ਼ਸਤਰ ਵਿੱਦਿਆ ਪਹਿਲਾਂ ਵੀ ਸਿਖਾਈ ਹੈ, ਹਾਲੇ ਤੱਕ ਤੈਨੂੰ ਸਮਝ ਨਹੀਂ ਲੱਗੀ, ਵਾਰ ਇੱਦਾਂ ਨਹੀਂ ਇੱਦਾਂ ਕਰੀਦਾ। ਮਹਾਰਾਜ ਜੀ ਨੇ ਫਿਰ ਵਾਰ ਕੀਤਾ ਤੇ ਸਰੀਰ ਕਟਿਆ ਗਿਆ ਤੇ ਮੁਰਸ਼ਿਤ ਹੋ ਕੇ ਜਦੋਂ ਧਰਤੀ 'ਤੇ ਡਿੱਗਿਆ ਨਾ, ਤੇ ਸੱਚੇ ਗਰਮੀ ਦੀ ਰੁੱਤ ਸੀ, ਤਪਦੀ ਹੋਈ ਧੁੱਪ ਧਰਤੀ 'ਤੇ ਪੈ ਰਹੀ ਸੀ, ਬੜਾ ਸੇਕ ਸੀ। ਸਤਿਗੁਰੂ ਜੀ ਘੋੜੇ ਤੋਂ ਉਤਰਿਆ, ਟੋਕਰੇ ਜਿਹੜੀ ਢਾਲ ਸੀ ਮਹਾਰਾਜ ਦੀ, ਛਾਂ ਕੀਤੀ। ਜਦੋਂ ਡਿੱਗਿਆ ਨਾ ਤੇ ਮੁਖ ਤੋਂ ਕਹਿੰਦਾ ਅੰਮਾ ਅੰਮਾ, ਕਹਿੰਦਾ ਆਪਣੀ ਮਾਂ ਨੂੰ ਯਾਦ ਕਰਦਾ, ਹਾਏ ਅੰਮਾ। ਮਹਾਰਾਜ ਕਹਿੰਦੇ ਹੁਣ ਇੱਥੇ ਅੰਮਾ ਨੇ ਤੇਰੀ ਮਦਦ ਨਹੀਂ ਕਰਨੀ, ਇਹ ਅੰਮਾ ਨਹੀਂ ਹੁਣ ਅੱਲਾ ਕਹਿ ਅੱਲਾ। ਛੇਵੇਂ ਪਾਤਸ਼ਾਹ ਜੀ ਨੇ ਢਾਲ ਦੇ ਨਾਲ ਛਾਂ ਕਰਕੇ ਤੇ ਸਿਰ ਪਲੋਸਿਆ। ਫਿਰ ਵੀ ਮਹਾਰਾਜ ਕਹਿੰਦੇ ਭਲਾ ਹੀ ਹੋਵੇ ਤੇਰਾ। ਸੋ ਐਸਾ ਪਰਉਪਕਾਰੀ ਸੁਭਾਅ ਸੀ ਮਹਾਰਾਜ ਦਾ। ਜੇ ਸਤਿਗੁਰੂ ਜੀ ਜੰਗ ਵੀ ਕਰ ਰਹੇ ਆ ਨਾ, ਤੇ ਫਿਰ ਵੀ ਨਰਮ ਦਿਲੀ ਆ ਉਹਨਾਂ ਦੀ, ਪਰਉਪਕਾਰ ਵਾਲਾ ਸੁਭਾਅ ਨਹੀਂ ਮਹਾਰਾਜ ਤਿਆਗਦੇ। ਜੇ ਗੁਰ ਝਿੜਕੇ ਤਾਂ ਮੀਠਾ ਲਾਗੈ ਵਾਲੀ ਬਖਸ਼ਿਸ਼ ਹੀ ਕਰਦੇ ਹਨ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਸਖਤ ਬੋਲ ਵੀ ਮਿੱਠੇ ਹੁੰਦੇ ਆ। ਜਿਵੇਂ ਮਾਂ ਪਿਓ ਦੀਆਂ ਗਾਲਾਂ ਵੀ ਬੱਚਿਆਂ ਦੇ ਲਈ ਮਿੱਠੀਆਂ ਹੀ ਹੁੰਦੀਆਂ, ਟੀਚਰ ਦਾ, ਉਸਤਾਦ ਦਾ ਝਿੜਕਿਆ ਹੋਇਆ ਵੀ ਸਾਧ ਸੰਗਤ ਜੀ ਜੀਵਨ ਘੜ ਦਿੰਦਾ ਹੈ, ਉਹਨੂੰ ਕੌੜਾ ਨਹੀਂ ਸਮਝਣਾ ਚਾਹੀਦਾ। ਸੋ ਜਿਹੜਾ ਪਰਮੇਸ਼ਰ ਵਾਹਿਗੁਰੂ ਹੈ ਨਾ, ਉਹ ਤਾਂ ਹੈ ਹੀ ਮਿੱਠ ਬੋਲੜਾ। ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਐਸਾ ਜੋ ਪਰਮੇਸ਼ਰ ਵਾਹਿਗੁਰੂ ਹੈ ਨਾ, ਉਸ ਦਾ ਸੁਭਾਅ ਹੈ ਮਿੱਠ ਬੋਲਣ ਵਾਲਾ, ਤੇ ਮਿੱਠ ਬੋਲਣ ਵਾਲੇ ਹੀ ਉਸ ਨੂੰ ਪ੍ਰਵਾਨ ਹਨ। ਫਿੱਕਾ ਦਰਗਹਿ ਸੱਟੀਐ, ਮਹਾਰਾਜ ਕਹਿੰਦੇ ਫਿੱਕੇ ਨੂੰ ਦਰਗਾਹ ਵਿੱਚੋਂ ਸੁੱਟ ਦਿੱਤਾ ਜਾਂਦਾ ਹੈ, ਰੱਦ ਕਰਕੇ ਪਾਸੇ ਕਰ ਦਿੱਤਾ ਜਾਂਦਾ ਕਿ ਤੂੰ ਇੱਥੇ ਭਾਈ ਕਬੂਲ ਨਹੀਂ ਪੈ ਸਕਦਾ।
ਮੋਹਿ ਥੁੱਕਾ ਫਿੱਕੇ ਪਾਏ।
ਫਿੱਕੇ ਕੌੜੇ ਬੋਲ ਬੋਲਣ ਵਾਲੇ ਮਨੁੱਖ ਦੇ ਮੂੰਹ 'ਤੇ ਲਾਹਨਤਾਂ ਰੂਪੀ ਥੁੱਕਾਂ ਪੈਂਦੀਆਂ ਹਨ। ਥੁੱਕਾਂ ਪੈਣੀਆਂ ਭਾਵ ਬੇਇੱਜ਼ਤ ਹੁੰਦਾ ਹੈ।
ਫਿੱਕਾ ਮੂਰਖ ਆਖੀਐ।
ਕੌੜੇ ਬੋਲ ਬੋਲਣ ਵਾਲਾ ਮਨੁੱਖ ਮਹਾਰਾਜ ਕਹਿੰਦੇ ਮੂਰਖ ਹੁੰਦਾ ਹੈ, ਉਸ ਨੂੰ ਮੂਰਖ ਕਹਿਣਾ ਚਾਹੀਦਾ ਹੈ।
ਪਾਣਾ ਲਹੈ ਸਜਾਏ।
ਵੇਖੋ ਮਹਾਰਾਜ ਕਹਿੰਦੇ ਪਾਣਾ ਲਹੈ ਸਜਾਏ, ਪਾਣਾ ਕਹਿੰਦੇ ਨੇ ਪੈਰ ਵਿੱਚ ਪਾਉਣ ਵਾਲੀ ਜੁੱਤੀ ਨੂੰ, ਕਹਿੰਦੇ ਜੁੱਤੀਆਂ ਖਾਣ ਦੀ ਸਜ਼ਾ ਮਿਲਦੀ ਹੈ ਕੌੜਾ ਬੋਲ ਬੋਲਣ ਵਾਲੇ ਨੂੰ। ਇਹ ਜਿਹੜੀ ਜ਼ਬਾਨ ਹੈ ਨਾ, ਸਿਆਣੇ ਕਹਿੰਦੇ ਇਹਦੇ 'ਚ ਹੱਡੀ ਨਹੀਂ ਹੁੰਦੀ, ਪਰ ਇਹ ਜਦੋਂ ਚੱਲਦੀ ਹੈ ਨਾ ਤੇ ਹੱਡੀਆਂ ਤੜਾ ਦਿੰਦੀ ਹੈ। ਇਸ ਕਰਕੇ ਜ਼ਬਾਨ ਨੂੰ ਜਿੰਨਾ ਵੀ ਕੰਟਰੋਲ 'ਚ ਰੱਖਿਆ ਜਾਏ, ਯਤਨ ਕਰਨਾ ਚਾਹੀਦਾ ਹੈ ਕਿ ਇਹ ਕੰਟਰੋਲ 'ਚ ਹੀ ਰਵੇ। ਤਾਂ ਇੱਕ ਵਾਰੀ ਵਿਦਵਾਨ ਲੋਕ ਇੱਕ ਮੁਹਾਵਰੇ ਦੇ ਰੂਪ ਵਿੱਚ, ਅਲੰਕਾਰ ਦੇ ਰੂਪ ਵਿੱਚ ਸਮਝਾਉਂਦੇ ਆ। ਕਹਿੰਦੇ ਜ਼ਬਾਨ ਤੇ ਦੰਦ ਦੋਵੇਂ ਇਕੱਠੇ ਹੀ ਰਹਿੰਦੇ ਆ ਤੇ ਇੱਕ ਦਿਨ ਇਹਨਾਂ ਦੀ ਲੜਾਈ ਹੋ ਗਈ। ਦੰਦ ਜ਼ਬਾਨ ਨੂੰ ਦਬਕਾ ਮਾਰਦੇ ਆ। ਦੰਦ ਕਹਿੰਦੇ ਆ, ਹਮ ਬੱਤੀ ਤੁਮ ਏਕਲੀ, ਰਹਿਤ ਹਮਾਰੇ ਬੀਚ, ਇਗੜ ਤਿਗੜ ਜੇ ਕਰੇਗੀ ਬੀਚਹਿ ਦੇਂਗੇ ਪੀਸ। ਦੰਦਾਂ ਨੇ ਕਿਹਾ, ਦੰਦ ਕਹਿੰਦੇ ਵੀ ਤੂੰ ਕੱਲੀ ਐ, ਅਸੀਂ ਆ 32 ਜਾਣੇ, ਜੇ ਤੂੰ ਇਗੜ ਤਿਗੜ ਕੀਤੀ ਤੇ ਅਸੀਂ ਤੈਨੂੰ ਵਿੱਚ ਹੀ ਪੀਸ ਦੇਣਾ ਆ। ਹਮ ਬੱਤੀ ਤੁਮ ਏਕਲੀ, ਰਹਿਤ ਹਮਾਰੇ ਬੀਚ, ਇਗੜ ਤਿਗੜ ਜੇ ਕਰੇਗੀ ਬੀਚਹਿ ਦੇਂਗੇ ਪੀਸ। ਜਦੋਂ ਇਹਦਾ ਦਬਕਾ ਮਾਰਿਆ ਤੇ ਅੱਗੋਂ ਜ਼ਬਾਨ ਪਤਾ ਕੀ ਕਹਿੰਦੀ? ਜ਼ਬਾਨ ਕਹਿੰਦੀ, ਮੰਨਿਆ ਤੁਸੀਂ 32 ਹੋ, ਮੈਂ ਕੱਲੀ ਹਾਂ। ਤੁਮ ਬੱਤੀ ਹਮ ਏਕਲੀ, ਰਹਿਤ ਤੁਮਾਰੇ ਬੀਚ, ਏਕ ਬੋਲ ਐਸਾ ਕਹੂੰ ਬੱਤੀ ਦਿਉ ਨਿਕਾਸ। ਕਹਿੰਦੀ ਵੀ ਮੇਰੇ ਵਿੱਚ ਇੰਨੀ ਤਾਕਤ ਹੈਗੀ ਆ ਵੀ ਮੈਂ ਇੱਕ ਹੀ ਬਚਨ ਇਹੋ ਜਿਹਾ ਬੋਲਣਾ ਆ ਤੇ ਅਗਲੇ ਬੰਦੇ ਨੇ ਮੂੰਹ ਤੇ ਹੜਬੁੱਚ ਮਾਰ ਕੇ ਤੁਹਾਨੂੰ ਸਾਰਿਆਂ ਨੂੰ ਬਾਹਰ ਕੱਢ ਦੇਣਾ ਜੇ। ਵੀ ਮੇਰੇ ਵਿੱਚ ਇੰਨੀ ਪਾਵਰ ਹੈਗੀ, ਮੈਂ ਤੁਹਾਨੂੰ ਚਾਹਾਂ ਤੇ ਰੱਖ ਸਕਦੀ ਹਾਂ ਤੇ ਚਾਹਾਂ ਤੁਹਾਨੂੰ ਇੱਥੋਂ ਮੂੰਹ ਚੋਂ ਕਢਾ ਵੀ ਸਕਦੀ ਹਾਂ। ਇਹ ਬੋਲ ਹੀ ਹੈ ਜਿਹੜੇ ਜੇ ਕੋਈ ਪੁੱਠਾ ਕਿਸੇ ਨੂੰ ਬੋਲੇ, ਅਗਲਾ ਮੁੱਕਾ ਮਾਰ ਕੇ ਦੰਦ ਕੱਢ ਦਿੰਦਾ ਸਾਰੇ। ਇਸ ਕਰਕੇ ਇਹ ਜਿਹੜੀ ਜ਼ਬਾਨ ਹੈ, ਮਹਾਰਾਜ ਜੀ ਕਹਿੰਦੇ ਫਿੱਕਾ ਬੋਲਣ ਵਾਲੀ, ਇਹ ਭਾਈ ਪਰਮੇਸ਼ਰ ਵਾਹਿਗੁਰੂ ਨੂੰ ਨਹੀਂ ਭਾਉਂਦੀ ਹੈ। ਤੇ ਇਹ ਫਿੱਕਾ ਕੌੜਾ ਬੋਲ, ਰੁੱਖਾ ਬੋਲ ਤੇ ਬੇਰਸੀ ਵਾਲਾ ਬੋਲ ਕਦੇ ਨਹੀਂ ਬੋਲਣਾ ਚਾਹੀਦਾ। ਬੋਲਾਂ ਦੇ ਨਾਲ ਹੀ ਮਨੁੱਖ ਦਾ ਵਿਸ਼ਵਾਸ ਹੁੰਦਾ ਹੈ। ਵੇਖੋ, ਕਈ ਨਾ ਮਨੁੱਖਾਂ ਦਾ ਜੀਵਨ ਐਸਾ ਹੈ, ਉਹ ਨਾ ਬੋਲ ਹੀ ਬੋਲਦੇ ਨੇ ਤੇ ਉਹਦਾ ਸਾਰੇ ਇਤਬਾਰ ਕਰ ਲੈਂਦੇ ਆ। ਤੇ ਕਈ ਮਨੁੱਖਾਂ ਦਾ ਜੀਵਨ ਐਸਾ ਹੁੰਦਾ, ਉਹ ਭਾਵੇਂ 10 ਅਸ਼ਟਾਮ ਵੀ ਲਿਖ ਦੇ ਨਾ, ਕੋਈ ਭਰੋਸਾ ਨਹੀਂ ਜੇ ਕਰਦਾ ਉਹਦੇ ਤੇ। ਮੂੰਹ ਤੋਂ ਜਿੰਨਾ ਮਰਜ਼ੀ ਕਹੀ ਜਾਵੇ, ਪਰ ਉਹਦੇ ਤੇ ਕੋਈ ਭਰੋਸਾ ਨਹੀਂ ਕਰਦਾ। ਕਈਆਂ ਦੇ ਬੋਲਾਂ ਵਿੱਚ ਹੀ ਐਸੀ ਤਾਕਤ ਹੁੰਦੀ ਹੈ, ਸਾਰੇ ਲੋਕ ਕਹਿੰਦੇ ਵੀ ਜਿਹੜਾ ਇਹਨੇ ਬੋਲ ਬੋਲ ਦਿੱਤਾ ਨਾ, ਇਹ ਸੱਚ ਹੀ ਹੈ, ਇਹ ਕਦੇ ਇਸ ਬੋਲ ਤੋਂ ਹਟੇਗਾ ਨਹੀਂ, ਜਿਹੜਾ ਕਿਹਾ ਉਹ ਕਰੇਗਾ ਵੀ। ਤੇ ਕਈ ਅਸ਼ਟਾਮ ਵੀ ਲਿਖ ਕੇ ਦੇਈ ਜਾਂਦੇ ਆ, ਲਿਖ ਲਿਖ ਕੇ ਸ਼ਰਤਾਂ ਦੇਈ ਜਾਂਦੇ, ਫਿਰ ਵੀ ਡਰ ਲੱਗਦਾ ਵੀ ਕੀ ਪਤਾ ਕਦੋਂ ਮੁੱਕਰ ਜਾਏ। ਇਸ ਕਰਕੇ ਬੋਲੀ ਦੇ ਵਿੱਚ ਇਹ ਤਾਕਤ ਹੋਣੀ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਬਾਣੀ ਪੜ੍ਹਨ ਦੇ ਨਾਲ, ਸਿਮਰਨ ਕਰਨ ਦੇ ਨਾਲ ਇਹ ਬਖਸ਼ਿਸ਼ਾਂ ਹੁੰਦੀਆਂ ਹਨ। ਅੱਗੇ ਮਹਾਰਾਜ ਜਿਹੜੇ ਅੰਦਰੋਂ ਝੂਠੇ ਹਨ ਤੇ ਮੂੰਹ ਤੋਂ ਮਿੱਠੀਆਂ ਗੱਲਾਂ ਕਰਨ ਵਾਲੇ, ਉਹਨਾਂ ਦਾ ਜ਼ਿਕਰ ਕਰਨਗੇ। ਆਪਾਂ ਅਗਲੇ ਦੀਵਾਨਾਂ ਅੰਦਰ ਸਰਵਣ ਕਰਾਂਗੇ ਜੀ। ਬੇਅੰਤ ਭੁੱਲਾਂ ਦੀ ਖਿਮਾ ਕਰਨੀ ਜੀ।
ਫਿੱਕਾ ਦਰਗਹਿ ਸੱਟੀਐ, ਮੋਹਿ ਥੁੱਕਾ ਫਿੱਕੇ ਪਾਏ। ਫਿੱਕਾ ਮੂਰਖ ਆਖੀਐ, ਪਾਣਾ ਲਹੈ ਸਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।